ਚਾਹੁੰਦੇ ਨੇ, ਤੂੰ ਗੰਦਾ, ਤੂੰ ਭੈੜਾ, ਜਿਵੇਂ ਪ੍ਰਚਾਰ ਕਰਨੇ। ਕਈ ਗੁਰੂ ਦੀਆਂ ਸਿਫਤਾਂ ਇੰਨੀਆਂ ਕਰਦੇ ਨੇ, ਮੰਦੇ ਆਪਣੇ ਆਪ ਹੀ ਚੇਂਜ ਹੋ ਜਾਂਦੇ ਆ। ਤਰੀਕੇ ਦੋ ਹੀ ਨੇ ਨਾ, ਕਿਸੇ ਨੂੰ ਮਾੜਾ ਕਹੀ ਜਾਣ। ਉਹਦੇ ਵਿੱਚ ਇੱਕ ਲੇਖ ਹੈ ਡਾਕਟਰ ਗੁਰਮੁਖ ਸਿੰਘ ਜੀ ਉਹਨਾਂ ਦਾ, ਉਹ ਪਟਿਆਲਾ ਯੂਨੀਵਰਸਿਟੀ ਸਨ, ਚਲਾਣਾ ਕਰ ਗਏ। ਉਹ ਕਹਿੰਦੇ ਨੇ ਮੇਰੇ ਪਿਤਾ ਜੀ, ਮੇਰੇ ਬਜ਼ੁਰਗਾਂ ਨੇ ਸੰਤ ਮਹਾਰਾਜ ਜੀ ਦੀ ਸੰਗਤ ਕੀਤੀ। ਉਹਨਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਕਿ ਨਾਮ ਹੁਣ ਇਹਨੂੰ ਪਲੀਜ਼ Live ਚੱਲਦਾ, ਕਿਤੇ ਮੈਨੂੰ ਰਹਿਸ ਰਹਿਤ ਮਰਿਆਦਾ ਵਿੱਚ ਨਾ ਖਿੱਚ ਕੇ ਲੈ ਜਾਓ, ਕੱਲ ਨੂੰ ਮੇਰੇ ਗਲ 'ਚ ਫੱਟੀ ਪਾ ਦਿਓ, ਚੱਲ ਵੀ ਅਕਾਲ ਤਖਤ ਦੇ ਭਾਂਡੇ ਮਾਂਜ। ਡਰ ਵੀ ਬੜਾ ਲੱਗਦਾ, ਕਰੀਏ ਕੀ। ਉਹਦੇ ਵਿੱਚ ਇੱਕ ਗੱਲ ਕਹੀ, ਕਹਿੰਦੇ ਨੇ ਲਾਹੌਰ ਬੈਠੇ ਆ, Kirtan ਕਰਕੇ ਹਟੇ, ਤੇ ਆਂਹਦੇ ਨੇ ਮੇਰੇ ਬਜ਼ੁਰਗ ਕੋਲ ਬੈਠੇ ਸਨ, ਡਾਕਟਰ ਗੁਰਮੁਖ ਸਿੰਘ ਕਹਿੰਦੇ ਆ, ਇੱਕ ਸੱਜਣ ਆਇਆ, ਦੰਪਤੀ, ਉਹਦੀ ਵਾਈਫ ਉਹਦੇ ਨਾਲ, ਤੇ ਉਹਨੇ ਆ ਕੇ ਬਾਬਾ ਜੀ ਨੂੰ ਚਲੋ ਨਮਸਕਾਰ ਕੀਤੀ, ਅਦਬ ਸਨਮਾਨ ਦਿੱਤਾ। ਉਂਝ ਇੱਕ ਯਾਦ ਰੱਖਿਓ, ਸੰਤ ਮਹਾਰਾਜ ਜੀ ਨੇ ਜੇ ਕੋਈ ਮੱਥਾ ਵੀ ਟੇਕਦਾ ਸੀ ਨਾ, ਉਹ ਦਰਬਾਰ ਸਾਹਿਬ ਆ ਕੇ ਲਗਾਤਾਰ ਕਿੰਨਾ ਕਿੰਨਾ ਸਮਾਂ ਮੱਥਾ ਟੇਕਦੇ ਰਹਿੰਦੇ ਸਨ। ਗਿਆਨੀ ਠਾਕੁਰ ਸਿੰਘ ਉਹਨਾਂ ਨੇ ਲਿਖਿਆ, ਮੈਂ ਸ਼ਾਇਦ ਤੁਹਾਨੂੰ ਸੁਣਿਆ ਹੋਣਾ, ਉਹ ਕਹਿੰਦੇ ਨੇ ਮੈਂ ਮੱਥਾ ਟੇਕਣ ਗਿਆ ਤੇ ਪਰਕਰਮਾ ਵਿੱਚ ਕਾਲੀ ਕੰਬਲੀ ਵਾਲਾ ਕੋਈ ਗੁਰਸਿੱਖ ਮੱਥਾ ਟੇਕੇ, ਕਹਿੰਦਾ ਮੈਂ ਮੱਥਾ ਟੇਕ ਕੇ ਵੀ ਆ ਗਿਆ, ਉਹ ਅਜੇ ਵੀ ਪਰਕਰਮਾ ਵਿੱਚ ਮੱਥਾ ਟੇਕਦੇ ਟੇਕਦੇ ਚਲੇ ਜਾਣ। ਕਹਿੰਦਾ ਅੰਮ੍ਰਿਤ ਵੇਲਾ ਸੀ, ਜਦੋਂ ਥੋੜ੍ਹੀ ਜਿਹੀ ਲੋ ਹੋਈ ਤੇ ਦੇਖਿਆ ਮਸਤੂਆਣੇ ਵਾਲੇ ਮਹਾਂਪੁਰਖ ਸਨ। ਕਹਿੰਦਾ ਮੈਂ ਹੱਥ ਜੋੜ ਲਏ, ਬਾਬਾ ਜੀ ਤੁਸੀਂ ਸੁਰਤ ਨਾਲ ਵੀ ਮੱਥਾ ਟੇਕੋ ਤੇ ਹਾਜ਼ਰੀਆਂ ਲੱਗਦੀਆਂ, ਤੁਸੀਂ ਕਿਉਂ ਮੱਥਾ ਟੇਕਦੇ ਹੋ, ਮੱਥੇ ਦੇ ਉੱਤੇ ਲਾਲੀ ਨਿਸ਼ਾਨ ਪੈ ਗਿਆ। ਕਹਿੰਦੇ ਜਦੋਂ ਅਸੀਂ ਹੱਥ ਜੋੜੇ ਨਿਮਰਤਾ 'ਚ, ਨੇਤਰਾਂ 'ਚ ਨੀਰ ਸੀ, ਦਾੜੇ ਤੇ ਤੁਪਕੇ ਡਿੱਗਦੇ ਨੇ। ਕਹਿਣ ਲੱਗੇ ਗਿਆਨੀ ਜੀ ਬਾਹਰ ਜਾਣਾ ਵਾਂ, ਸੰਗਤ ਮੱਥੇ ਟੇਕਦੀ ਏ, ਇਹ ਸਾਰੇ ਮੱਥੇ ਮੈਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਟੇਕ ਦਿੱਤੇ। ਮੈਂ ਆਪ ਨੂੰ ਇਸ ਗੱਲ ਨੂੰ ਸਮਝੀਏ ਅਸੀਂ ਕੀ ਤਰੀਕਾ ਸੀ ਉਹਨਾਂ ਦਾ। ਕਹਿੰਦੇ ਉਸ ਵਕਤ ਉਹ ਦੋਵੇਂ ਜੀ ਆਏ ਤੇ ਕੋਲ ਬੈਠੇ ਸੱਜਣਾ ਨੇ ਕਿਹਾ ਬਾਬਾ ਜੀ, ਸ਼ਾਇਦ ਤੁਸੀਂ ਸੁਣੀ ਹੋਣੀ ਪਹਿਲਾਂ ਸਾਖੀ, ਵੀ ਇਹਨਾਂ ਦੇ ਘਰ ਸੰਤਾਨ ਨਹੀਂ, ਔਲਾਦ ਨਹੀਂ। Kirtan ਕਰਕੇ ਹਟੇ ਸਨ ਤੇ ਮੁਖ ਉਹਨਾਂ ਦੇ ਚਿਹਰੇ ਵੱਲ ਦੇਖਿਆ, ਉਹ ਜਿਹੜੀ ਕਿਤਾਬ ਉਹਦੇ ਚ ਸਭ ਨੇ ਦਰਸ਼ਨ ਕੀਤੇ। ਉਹ ਕਹਿੰਦੇ ਨੇ ਇੰਨੀ ਜ਼ਬਰਦਸਤ ਖਿੱਚ ਸੀ ਨੇਤਰਾਂ 'ਚ, ਨੇਤਰ ਭਰ ਕੇ ਵੇਖਦੇ ਸਨ, ਅਗਲੇ ਦੇ ਅੰਦਰ ਝਰਨਾਹਟ ਛਿੜਨ ਲੱਗ ਪੈਂਦੀ ਸੀ। ਕਹਿੰਦੇ ਨੇ ਉਹ ਅੰਦਰ ਟਿਕਿਆ ਉਹਨਾਂ ਦੋਵਾਂ ਜੀਆਂ ਦਾ। ਕਹਿਣ ਲੱਗੇ ਜੀ ਇਹਨਾਂ ਘਰ ਸੰਤਾਨ ਨਹੀਂ। ਉਹਨਾਂ ਕਿਹਾ ਮਹਾਰਾਜ ਰੱਬ ਨੇ ਧਨ ਦੌਲਤ ਸਭ ਕੁਝ ਦਿੱਤਾ ਹੈ, ਪਰ ਵਾਰਸ ਕੋਈ ਨਹੀਂ। ਮਹਾਂਪੁਰਖ ਕਹਿੰਦੇ ਇੱਕ ਕੰਮ ਕਰਿਓ, 2 ਬੋਰੀਆਂ ਕਣਕ ਦੀਆਂ ਲੰਗਰ ਲਈ। ਉਹ ਬੰਦੇ ਨੂੰ ਜਿਵੇਂ ਚਾਅ ਚੜ੍ਹਦਾ ਨਾ, ਵਿੱਚੋਂ ਗੱਲ ਟੋਕ ਕੇ ਕਹਿੰਦੇ ਨੇ ਮਹਾਰਾਜ 2 ਨਹੀਂ ਅਸੀਂ 20 ਬੋਰੀਆਂ ਜਿੰਨੀਆਂ ਕਹੋਗੇ। ਕਹਿਣ ਲੱਗੇ ਅਗਲੀ ਗੱਲ ਤਾਂ ਸੁਣ ਲਓ।
20 ਨਹੀਂ, ਦੋ ਹੀ। ਦੋਨਾਂ ਜੀਆਂ ਨੂੰ ਕਹਿੰਦੇ, ਇੱਕ ਤੂੰ ਬੇਟਾ ਤੇ ਇੱਕ ਉਸ ਦੇ ਪਤੀ ਨੂੰ ਕਿਹਾ, ਜੀ ਕੀ ਕਰੀਏ? ਕਹਿਣ ਲੱਗੇ ਇੱਕ ਇੱਕ ਦਾਣੇ ਉੱਤੇ ਮੂਲ ਮੰਤਰ ਦਾ ਪਾਠ ਕਰਨਾ ਹੈ, ਬੋਰੀਆਂ ਵੰਡ ਲਓ ਇੱਕ ਇੱਕ। ਹੁਣ ਤਰੀਕਾ ਹੈ, ਮੇਰੇ ਵਰਗਾ ਬੰਦਾ ਕਹਿ ਕੇ ਜੀ ਇਹ ਕੀ ਕਰ ਦਿੱਤਾ। ਇਹ ਗੱਲ ਯਾਦ ਰੱਖਿਓ, ਜਿਸ ਭੋਜਨ ਉੱਤੇ ਬਾਣੀ ਪੜ੍ਹ ਕੇ Simran ਕਰਕੇ ਲੰਗਰ ਤਿਆਰ ਕੀਤਾ ਜਾਏਗਾ, ਉਹਦੇ ਵਿੱਚ ਖਾਣ ਵਾਲੇ ਨੂੰ ਟਿਕਾ ਮਿਲੇਗਾ ਤੇ ਲੰਗਰ ਵਿੱਚ ਕਦੀ ਟੋਟਾ ਨਹੀਂ ਆਏਗਾ। ਆ ਸਾਡੀ ਪ੍ਰੋਬਲਮ ਆ ਨਿਸ਼ਾਨ ਸਾਹਿਬ ਦਾ ਜਿਹੜਾ ਬਖੇੜਾ ਪਾਈ ਬੈਠੇ ਆ। ਚਲੋ ਮੈਂ ਇਸ ਵਾਦ ਵਿਵਾਦ 'ਚ ਨਹੀਂ ਪੈਣਾ। ਇਹ ਨਿਸ਼ਾਨ ਸਾਹਿਬ ਜਦੋਂ ਲੱਗਾ ਦਿਸਦਾ ਉਦੋਂ ਪਤਾ ਲੱਗਦਾ ਜਿਹਨੂੰ ਕਿਤੇ ਨਹੀਂ ਰੋਟੀ ਮਿਲਦੀ ਇੱਥੇ ਆ ਜਾਓ, ਜਿਹਦੀ ਕੋਈ ਨਹੀਂ ਇੱਜ਼ਤ ਢੱਕ ਸਕਦਾ ਇੱਥੇ ਆ ਜਾਓ, ਜਿਸ ਬੰਦੇ ਨੂੰ ਰਾਤ ਰਹਿਣ ਨੂੰ ਥਾਂ ਨਹੀਂ ਮਿਲਦੀ ਇਸ ਨਿਸ਼ਾਨ ਸਾਹਿਬ ਦੇ ਥੱਲੇ ਆ ਜਾਓ। ਉਹ ਸਿੱਖੋ, ਤੁਸੀਂ ਲੰਗਰ ਜ਼ਰੂਰ ਲਾਓ, ਪਰ ਸੁੱਤਿਆਂ ਦੇ ਮੂੰਹ ਮਤ ਚੁੰਮੋ ਨਿਆਣਿਆਂ ਦੇ, ਐਵੇਂ ਨਾ ਆਪਣੀ ਪੈਸੇ ਨੂੰ ਬਰਬਾਦ ਕਰੋ। ਤੁਸੀਂ ਸ਼ੀਸ਼ਾ ਦੇਖ ਲਿਓ, ਤੁਹਾਡਾ ਕੋਈ ਵੀ ਨਹੀਂ ਜੇ, ਆਪਣੇ ਪੰਜਾਬ ਦੇ ਬੱਚਿਆਂ ਤੇ ਪੂਰਾ ਜ਼ੋਰ ਲਾਓ। ਇਹ ਇੱਥੇ ਜਿਹੜੇ ਮੈਂ ਪੰਜਾਬ ਦੇ ਸ਼ਬਦ ਵਰਤਿਆ, ਇਕੱਲੇ ਸਿੱਖ ਨਹੀਂ ਵਰਤੇ। ਇੱਥੇ ਜਿਹੜੇ ਗਰੀਬ ਬੱਚੇ ਨੇ, ਜਿਹੜੀਆਂ ਗਰੀਬ ਬੱਚੀਆਂ ਨੇ, ਜਿਹੜੇ ਜਿਹੜੇ ਕਰਜ਼ੇ 'ਚ ਡੁੱਬੇ ਆ, ਮੈਂ ਤਾਂ ਸਾਰਿਆਂ ਸੱਜਣਾਂ ਨੂੰ ਕਹਿਣਾ ਕਿ ਤੁਸੀਂ ਕਰੋੜਾਂ ਅਰਬਾਂ ਲਾਉਂਦੇ ਹੋ, ਉਹ ਪੰਜਾਬ ਦੇ ਲੋਕਾਂ ਦੀਆਂ ਸੂਚੀਆਂ ਬਣਾਓ, ਇਹਨਾਂ ਗਰੀਬਾਂ ਦੇ ਕਰਜ਼ੇ ਉਤਾਰੋ, ਇਹ ਗੁਰੂ ਵਾਲੇ ਪਾਸੇ ਜ਼ਰੂਰ ਤੁਰਨਗੇ। ਹੁਣ ਆਪਾਂ ਕਰਨੇ ਕੀ ਪਏ ਆ? ਲੰਗਰ ਦੇ ਕਨਸੈਪਟ ਨੂੰ ਮੈਂ ਗਲਤ ਨਹੀਂ ਕਹਿ ਰਿਹਾ, ਜ਼ਰੂਰ ਲਾਓ। ਤੁਸੀਂ ਲੰਗਰ ਲਾਉਂਦੇ ਹੋ, ਤੁਹਾਨੂੰ ਅੱਤਵਾਦੀ ਦੱਸਦੇ ਆ। ਇਹ ਸੱਚ ਸੋਚਣਾ ਤੇ ਚਾਹੀਦਾ ਨਾ ਸਾਨੂੰ। ਤੁਸੀਂ ਇਸ ਕਰਕੇ ਲਾ ਰਹੇ ਹੋ ਸਾਨੂੰ ਖੁਸ਼ ਕਰ ਗਏ ਉਹਨਾਂ ਨੂੰ। ਨਹੀਂ ਨਹੀਂ, ਆਪਣੇ ਘਰ ਬਾਰੇ ਪਲੀਜ਼ ਜ਼ਰੂਰ ਸੋਚੋ, ਮੇਰੀ ਬੇਨਤੀ ਹੈ। ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵਨਾ ਲਾਗਤ ਨੀਕੋ, ਦਾਨ ਦਿਓ ਇਨਹੀ ਕੋ ਭਲੋ। ਇਹਨਾਂ ਨੂੰ ਦਾਨ ਕਰੋ, ਸਿੱਖਾਂ ਦੀ ਸੇਵਾ ਕਰੋ। ਮੈਂ ਕੱਟੜਤਾ 'ਚ ਨਹੀਂ ਕਹਿ ਰਿਹਾ, ਜਿਹੜਾ ਲੰਗਰ ਛਕੇ, ਪਰ ਵੇਖੋ ਕਮਾਲ ਦੀ ਗੱਲ, ਕਿੰਨਾ ਦੁੱਖ ਲੱਗਦਾ ਹੈ ਕਿ ਉਸ ਨਿਸ਼ਾਨ ਸਾਹਿਬ ਨੂੰ ਤੁਸੀਂ ਪਾੜਨ ਤੁਰ ਪਏ ਹੋ। ਯਾਦ ਰੱਖਿਓ, ਜੇ ਇਹ ਨਾ ਚਾਂਦਨੀ ਚੌਂਕ ਉੱਤੇ ਝੁਲਦਾ ਤੇ ਲਾਲ ਕਿਲੇ ਤੇ ਤਿਰੰਗਾ ਵੀ ਕਦੀ ਨਹੀਂ ਸੀ ਝੁਲਣਾ। ਇਹ ਇਮੋਸ਼ਨਲ ਕਰਨ ਲਈ ਨਹੀਂ, ਲਾਲ ਕਿਲੇ ਦੇ ਝੰਡੇ ਤਬਦੀਲ ਹੁੰਦੇ ਰਹੇ ਨੇ। ਕਦੀ ਹੈਦਰੀ ਝੁਲਦਾ ਸੀ, ਕਦੀ ਬ੍ਰਿਟਿਸ਼ ਦਾ ਝੁਲਦਾ ਸੀ, ਕਦੀ ਤਿਰੰਗਾ ਝੁਲਦਾ ਸੀ। ਕੀ ਲਾਲ ਕਿਲੇ ਦੀ ਫਸੀਲ ਸਿੱਖੋ ਕਮਲੇ ਹੋ ਕੇ ਤੁਰ ਪਏ ਹੋ? ਉਹਦੇ ਝੰਡੇ ਬਦਲਦੇ ਰਹਿੰਦੇ ਨੇ। ਯਾਦ ਰੱਖੋ, ਸੀਸਗੰਜ ਇੱਕੋ ਹੀ ਗੱਡ ਦਿੱਤਾ, ਜਿੰਨੀਆਂ ਮਰਜ਼ੀ ਹਕੂਮਤਾਂ ਬਦਲ ਗਈਆਂ, ਉਹ ਕਦੀ ਨਹੀਂ ਬਦਲਿਆ ਜਾਣਾ। ਇਹ ਨਿਸ਼ਾਨ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੈ। ਮੈਂ ਖੈਰ ਬੇਨਤੀ ਜਿਹੜੀ ਕਰਨ ਲੱਗਾ, ਉਹਨਾਂ ਕਿਹਾ ਵੀ ਇੱਕ ਇੱਕ ਦਾਣੇ ਤੇ ਮੂਲ ਮੰਤਰ ਦਾ ਪਾਠ ਕਰਨਾ ਦੋਵਾਂ ਜੀਆਂ ਨੇ।
ਫਿਰ ਧੋਣਾ ਕਣਕ ਨੂੰ ਤੇ Simran ਕਰਨਾ। ਆਪਣੇ ਹੱਥਾਂ ਨਾਲ ਦੋਨਾਂ ਨੇ ਚੱਕੀ ਤੇ ਪੀਹਣਾ। ਆਟਾ ਗੁੰਨ ਕੇ ਹੱਥੀਂ ਲੰਗਰ ਬੀਬੀ ਤਿਆਰ ਕਰੇ, ਹੱਥਾਂ ਨਾਲ ਵਰਤਾ ਕੇ ਭਾਂਡੇ ਮਾਂਜਿਓ ਤੇ Simran ਕਰਿਓ, ਗੁਰੂ ਨਾਨਕ ਸਾਹਿਬ ਤੁਹਾਡੀ ਝੋਲੀ 'ਚ ਦਾਤ ਜ਼ਰੂਰ ਪਾਏਗਾ। ਉਹਨਾਂ ਦੇ ਘਰ ਦੋ ਬੇਟੇ ਹੋਏ। ਮੈਂ ਆਪ ਨੂੰ ਬੇਨਤੀ ਕਰਾਂਗਾ ਕਿ Simran ਵਿੱਚ ਬਖਸ਼ਿਸ਼ ਹੈ, ਬਰਕਤ ਹੈ। ਪਹਿਲੀ ਗੱਲ ਮਹਾਂਪੁਰਖ ਦਾ ਫਰਜ਼ ਹੈ, ਉਹਦਾ ਜੀਵਨ ਹੈ ਉਹ ਨਾਮ। ਮੰਤਰੰਗ ਰਾਮ ਰਾਮ ਨਾਮੰ ਧਿਆਨੰਗ ਸਰਬੱਤਰ ਪੂਰਨੇ। ਉਹ ਕਿਤੇ ਵੀ ਚਲਾ ਜਾਏ ਸਰਬ ਵਿਆਪਕ ਪ੍ਰਮਾਤਮਾ ਨੂੰ ਜਪਦਾ ਹੈ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ। ਉਹਦੇ ਕੋਲ ਜਿਹੜਾ ਗਿਆਨ ਹੈ, ਇਕੱਲੀ ਕਥਾ ਵਿਚਾਰ ਗਿਆਨ ਨਹੀਂ। ਜਦੋਂ ਦੁੱਖ ਆਵੇ ਤਾਂ ਵੀ ਰੱਬ ਨੂੰ ਨਹੀਂ ਛੱਡਦਾ, ਉਹਨੂੰ ਸੁੱਖ ਮਿਲ ਜਾਏ ਤੇ ਤਾਂ ਵੀ ਰੱਬ ਨੂੰ ਨਹੀਂ ਛੱਡਦਾ। ਦੁੱਖ ਵਿੱਚ ਉਲਾਂਭੇ ਨਹੀਂ ਦਿੰਦਾ ਤੇ ਸੁੱਖ ਵਿੱਚ ਹੰਕਾਰੀ ਨਹੀਂ ਹੁੰਦਾ। ਸੱਚ ਇਹ ਵੇ ਕਿ ਮਹਾਂਪੁਰਖ ਉਹ ਵੇ ਜਿਹੜਾ ਦੁੱਖ ਸੁੱਖ ਨੂੰ ਇੱਕ ਬਰਾਬਰ ਜਾਣਦਾ ਹੈ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ, ਉਹਦਾ ਅੰਦਰ ਨਿਰਮਲ ਰਹਿੰਦਾ ਹੈ। ਉਹ ਕਦੀ ਕਿਸੇ ਨਾਲ ਵੈਰ ਨਹੀਂ ਕਮਾਉਂਦਾ। ਮਹਾਂਪੁਰਖ ਕਦੀ ਵੈਰੀ ਨਹੀਂ ਹੋ ਸਕਦਾ, ਯਾਦ ਰੱਖਿਓ। ਜਿਹੜਾ ਵੈਰ ਕਮਾਉਂਦਾ ਉਹ ਕਦੀ ਮਹਾਂਪੁਰਖ ਨਹੀਂ ਹੋ ਸਕਦਾ। ਜੁਗਤ ਨਿਰਮਲ ਨਿਰਵੈਰ ਨੇ, ਉਹ ਨਿਰਮਲ ਕਹੇ ਨਿਰਵੈਰ ਹੈ, ਦੋ ਲੱਛਣ ਹੋ ਗਏ। ਮੰਤਰੰਗ ਰਾਮ ਰਾਮ ਨਾਮੰ ਧਿਆਨੰਗ ਸਰਬੱਤਰ ਪੂਰਣੈ, ਗਿਆਨੰਗ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ। ਅਗਲਾ ਬਚਨ ਦਿਆਲੰਗ ਸਰਬੱਤਰ ਜੀਆਂ, ਉਹ ਸਾਰਿਆਂ ਜੀਵਾਂ ਉੱਤੇ ਦਇਆ ਕਰਦਾ ਹੈ, ਕੋਈ ਵੀ ਆ ਜਾਏ। ਪੰਚ ਦੋਖ ਵਿਵਰਜਤ ਹੈ, ਉਹ ਮਹਾਂਪੁਰਖ ਆਪਣੇ ਅੰਦਰ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਉਹਨਾਂ ਦੀ ਕੁੰਡੀ ਇਹੋ ਜਿਹੀ ਦਰਵਾਜ਼ਿਆਂ ਦੀ ਬੰਦ ਕਰਦਾ, ਉਹਨਾਂ ਅੰਦਰ ਆਉਣ ਹੀ ਨਹੀਂ ਦਿੰਦਾ। ਫਿਰ ਸੁਣਿਓ, ਪੰਚ ਦੋਖ ਵਿਵਰਜਤ ਹੈ, ਬੜਾ ਮੁਸ਼ਕਲ ਹੈ। ਉਂਝ ਵੈਸੇ ਕ੍ਰਿਸ਼ਨ ਜੀ ਨੇ ਇੱਕ ਗੱਲ ਕਹੀ ਅਰਜੁਨ।